ਪਾਉ। ਇੱਥੇ ਤਾਂ ਸ਼ੰਭੂ ਬਾਰਡਰ ਹੈ। ਪਿੰਡ 'ਚ ਆਪਦੇ ਪਿੰਡ 'ਚ ਦੱਸੋ ਕਿਹੜੇ ਪਿੰਡ 'ਚ ਨਸ਼ਾ ਨਹੀਂ? ਮੈਨੂੰ ਇੱਕ ਪਿੰਡ ਕਹੋ ਵੀ ਸਾਡੇ ਪਿੰਡ ਨਸ਼ਾ ਨਹੀਂ। ਦੋ ਬਲੇ ਕੀ ਹੁੰਦੇ ਨੇ, ਤੁਹਾਡੇ ਜਵਾਕਾਂ ਨੂੰ ਨਸ਼ਾ ਵੇਚਦੇ ਨੇ ਤੇ ਤੁਸੀਂ ਉਹਨਾਂ ਦੇ ਬਾਰੇ ਨਹੀਂ ਟਰੈਕਟਰ ਚਾੜ ਸਕਦੇ। ਵਾਅਦਾ ਕਰੋ, ਇੱਥੋਂ ਜਿੱਤ ਕੇ ਜਾਵਾਂਗੇ ਤਾਂ ਨਸ਼ੇ ਵਾਲਿਆਂ ਦੇ ਮਗਰ ਪਵਾਂਗੇ। ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਮੈਨੂੰ ਤਾਂ ਇਕੱਲੇ ਨੂੰ ਕਦੋਂ ਵੀ ਠੋਕ ਦੇਣਗੇ। ਤੁਸੀਂ ਸਾਰੀ ਯੋਧੇ ਹੋ ਜਿਹੜੇ ਉਰੇ ਲੜੀ ਜਾਂਦੇ ਹੋ, ਸਾਰੀ ਸੂਰਮੇ ਹੋ, ਸਾਰੀ ਲੀਡਰ ਹੋ, ਸਾਰੀ ਝੋਟੇ ਹੋ, ਸਾਰੀ ਢੱਠੇ ਹੋ। ਵਾਅਦਾ ਕਰੋ, ਇੱਥੇ ਜਾ ਕੇ ਨਸ਼ੇ ਵਾਲਿਆਂ ਨਾਲ ਲੜੋਗੇ। ਬੋਲੋ, ਲੜੋਗੇ ਨਸ਼ੇ ਵਾਲਿਆਂ ਨਾਲ? ਸੋ ਬਾਈ ਅਸੀਂ ਆਏ ਹਾਂ, ਬਾਈ ਦੀਪ ਸਿੱਧੂ ਦੀ ਬਰਸੀ ਤੇ ਗਏ ਸੀ, ਸੌ ਸਵਾ ਸੌ ਬੰਦੇ ਦਾ ਜਥਾ ਅੱਜ ਆਇਆ। ਸਾਡੀਆਂ ਮਾਨਸਾ ਜ਼ਿਲ੍ਹੇ ਦੀਆਂ ਯੂਨੀਅਨਾਂ ਡੁੱਬ ਗਈਆਂ। ਅਸੀਂ ਪੰਜ ਪੰਜ ਸੌ ਰੁਪਏ, ਹਜ਼ਾਰ ਹਜ਼ਾਰ ਰੁਪਏ ਬਾਸ਼ਾਂ ਦਿੰਦੇ ਰਹੇ ਹੈ। ਅੱਜ ਤੋਂ ਆਉਣ ਬਾਸ਼ ਲੈਣ, ਆ ਟੰਬਾ ਮੇਰੇ ਕੋਲੇ, ਦੇਵਾਂਗੇ ਬਾਸ਼। ਇੱਥੇ ਨਹੀਂ ਆ ਸਕਦੇ ਬਾਸ਼ ਲੈਣ ਵੇਲੇ। ਅਸੀਂ ਮਾਨਸਾ ਜ਼ਿਲ੍ਹੇ ਤੋਂ ਆਇਆ, ਸੌ ਸਵਾ ਸੌ ਸੌ ਬੰਦਾ, ਤੇ ਕੱਲ ਨੂੰ ਟਰਾਲਾ ਤੋਰ ਲਾਂਗੇ ਤੇ ਲੀਡਰ ਕਹਿਣਗੇ ਤਿਆਰ। ਚਾਰ ਟਰਾਲੇ ਆਪ ਮੁਹਾਰੇ, ਸਾਰੀਆਂ ਯੂਨੀਅਨਾਂ, ਸਾਰੀਆਂ ਜਥੇਬੰਦੀਆਂ ਦੇ ਮੈਂਬਰ ਕਹਿੰਦੇ ਅਸੀਂ ਤਾਂ ਜਾਣਾ ਚਾਹੁੰਦੇ ਆ। ਆਹ ਲੀਡਰ ਨੇ ਆਪੇ ਉਹਨੇ ਨਹੀਂ ਆਉਣ ਦਿੰਦੇ। ਕਾਮਰੇਡ ਲਾਣਾ ਮੈਂ ਮੈਂ ਕਹਿ ਦਿੰਦਾ ਕਾਮਰੇਡ ਲਾਣਾ। ਆਪਾਂ ਤਾਂ ਗੁਰੂ ਘਰ ਅਰਦਾਸ ਕਰਕੇ ਤੁਰੇ ਆ, ਸਾਰੇ ਨਿਸ਼ਾਨਾ ਨਾਲ ਤੁਰੇ ਆ। ਮੈਨੂੰ ਕੋਈ ਡਰ ਨਹੀਂ, ਮੈਂ ਕਹਿੰਦਾ ਉਸ ਕਹੋਗੇ ਉਹੀ ਕਰੂ। ਤੁਸੀਂ ਦੇਖੋ ਆਪਦਾ ਬੜਾ ਤੁਸੀਂ ਵਿਚਾਰਨਾ। ਸੋ ਆਇਆ ਗੁਰੂ ਘਰਾਂ 'ਚ ਅਰਦਾਸ, ਜਿਹੜੇ ਲੀਡਰ ਆਪਾਂ ਦੇਖੀ ਜਾਂਦੇ ਆ, ਮੈਂ ਅੱਜ ਤੱਕ ਲੀਡਰਾਂ ਲੜਦੇ ਦੇਖੇ, ਤੁਸੀਂ ਦੇਖੇ? ਗੁਰੂ ਗੋਬਿੰਦ ਸਿੰਘ ਨੇ, ਗੁਰੂ ਗੋਬਿੰਦ ਸਿੰਘ ਨੇ ਕਿਹਾ ਲੀਡਰ ਸੀ, ਬਾਪ ਵਾਰਿਆ, ਮਾਂ ਵਾਰੀ, ਸਾਹਿਬਜ਼ਾਦੇ ਵਾਰੇ, ਅਖੀਰ ਨੂੰ ਆਪ ਮਰ ਵਾਰਿਆ ਗਿਆ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਆਉਂਦਾ, ਕੌਣ ਲੀਡਰ ਮਰਦਾ? ਕੋਈ ਨਹੀਂ ਮਰਦਾ। ਲੋਕਾਂ ਦੇ ਜਵਾਕ ਭਗਤ ਸਿੰਘ ਵਰਗੇ, ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ, ਸੋਹਣ ਸਿੰਘ ਭਕਨੇ ਵਰਗੇ ਹਜ਼ਾਰਾਂ ਮਰ ਗਏ। ਕੋਈ ਲੀਡਰ ਮਰਿਆ? ਮਹਾਤਮਾ ਗਾਂਧੀ ਨਾ ਨਾ ਰਾਜ ਕਰਤਾ, ਰਾਜ ਕਰਕੇ ਮਰ ਗਏ ਮਾਤੜ ਮਾਤੜ। ਫੇਰ ਆਉਂਦੀ ਨਕਸਲਾਈਟ ਲਹਿਰ, ਮਰ ਗਏ ਲੱਖਾਂ ਲੋਕ, ਰਾਜ ਕਰਤਾ ਹੋਰ। ਫੇਰ ਆਇਆ ਖਾੜਕੂਵਾਦ, ਮਰ ਗਏ ਮਾਤੜ ਮਾਤੜ ਗਰੀਬ ਘਰਾਂ ਦੇ, ਰਾਜ ਕਰਤਾ ਕੌਣ? ਪੰਥ ਦੇ ਨਾਂ ਤੇ ਰਾਜ ਕੌਣ ਕਰ ਰਿਹਾ ਅੱਜ ਤੱਕ? ਕਿਸੇ ਦਾ ਮਰਿਆ ਜਵਾਕ? ਆਹ ਲੀਡਰ ਬਾਈ ਆਪਾਂ ਨੂੰ ਫੇਰ ਇਹੋ ਜਿਹੇ ਮਿਲੇ ਨੇ ਜਿਹੜੇ ਆਪ ਲੜ ਰਹੇ ਨੇ। ਸੋ ਆਪਾਂ ਇਹਨਾਂ ਦੀ ਗੱਲ ਮੰਨਾਂਗੇ, ਜਾਬਤੇ 'ਚ ਰਹਾਂਗੇ ਬਾਈ, ਕੋਈ ਪਰਵਾਹ ਨਾ ਕਰਿਓ। ਅਸੀਂ ਤੁਹਾਡੇ ਨਾਲ ਆਏ ਆ, ਤੁਹਾਡੇ ਭਰਾ ਬਣ ਕੇ ਆਏ ਆ। ਜਿਵੇਂ ਹੁਕਮ ਕਰੋਗੇ, ਜੇ ਕਹੋਗੇ ਹਾਂ ਇਹਨੂੰ ਤਾਂ ਹਾਂ ਇਹਨੂੰ, ਜੇ ਕਹੋਗੇ ਉਰੇ ਬਹਿ ਜਾਓ, ਉਰੇ ਬਹਿ ਜਾਂਗੇ। ਸੋ ਬਾਈ ਮੈਨੂੰ ਬਾਈ ਕਹਿ ਰਹੇ ਸੀ ਦੀਪ ਸਿੱਧੂ ਨਾਂ ਤੇ ਅਰਦਾਸ ਮੈਨੂੰ ਕਰਨੀ ਨਹੀਂ ਆਉਂਦੀ, ਜੇ ਕੋਈ ਆਉਂਦਾ ਸਿੰਘ ਤਾਂ ਆ ਜੇ। ਆ ਜਾ, ਆ ਜਾ, ਆ ਜਾ, ਕਰ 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 ਛੇਤੀ ਕਰ, ਅਰਦਾਸ ਤਾਂ ਕਰਾਉਣੀ ਆ। ਬਾਬਾ ਜੀ ਅਰਦਾਸ ਕੌਣ ਕਰੂਗਾ? ਅਰਦਾਸ ਵਾਲਾ ਆ ਜਾਓ ਮੇਰੇ ਵਾਲੇ।
ਕਰੂਗਾ ਸਿੰਘਾ ਸਿੰਘਾ ਆ ਸਿੰਘ ਕਰੂ।
ਆਪ ਸਹੀ ਆ, ਅਰਦਾਸ ਕਰੋ ਬਾਬਾ ਜੀ ਦੀਪ ਸਿੱਧੂ ਨਾਲ। ਛੋਟੀ ਬਾਈ ਮੋਨਾ ਬੁੱਧਾ ਵੱਡੀ ਕਰ ਦੋ। ਦੀਪ ਸਿੱਧੂ ਤੇਰੀ ਸੋਚ ਤੇ, ਸਿੱਧੂ ਤੇਰੀ ਫੇਰ ਤੇ ਸਿੱਧੂ ਰਹੇ ਕਿਸਾਨ ਮਜ਼ਦੂਰ ਏਕਤਾ। ਮੋਦੀ ਤੇਰੇ ਪ੍ਰਾਹੁਣੇ ਆ ਗਏ, ਮੋਦੀ ਤੇਰੇ ਪ੍ਰਾਹੁਣੇ ਆ ਗਏ, ਕਿਸਾਨ ਮਜ਼ਦੂਰ ਏਕਤਾ। ਲੈ ਵੀ ਅਰਦਾਸ ਕਰਦੇ ਦੀਪ ਸਿੱਧੂ ਨਾਂ ਤੇ ਜੋੜੇ ਲਾ ਕੇ ਬਾਈ, ਜ਼ਰੂਰੀ ਹੈ ਇਹ ਆਪਣੀ ਸਾਰਿਆਂ ਦੀ ਪੰਥਕ ਸਟੇਜ ਹੈ, ਨਿਸ਼ਾਨ ਸਾਹਿਬ ਦੇ ਲੱਗੀ ਹੋਈ ਹੈ, ਅੱਜ ਬਾਬਾ ਜੀ ਵੀ ਆਓ। ਅਸੀਂ ਬਾਈ ਐਂਟੀ ਡਰੱਗ ਟਾਸਕ ਫੋਰਸ ਮਾਨਸਾ, ਸਾਰਾ ਪੰਜਾਬ ਨਸ਼ੇ ਬੰਦ ਕਰਾਉਣ ਵਾਲੇ ਜਥੇਬੰਦੀ ਵਾਰਸ ਪੰਜਾਬ ਦੇ ਇਹ ਮੈਂਬਰ ਨੇ। ਅਸੀਂ ਜ਼ਮੀਨ ਵੀ ਬਚਾਉਣੀ ਹੈ ਤੇ ਬੱਚੇ ਵੀ ਬਚਾਉਣੇ ਨੇ। ਸੋ ਪਿੰਡ ਪਿੰਡ ਜਾ ਕੇ ਨਸ਼ੇ ਖਿਲਾਫ ਵੀ ਲੜਨਾ। ਬਾਬਾ ਮੈਂ ਫਤਿਹ ਬੁਲਾਉਣਾ, ਗਲਤੀ ਮਲਤੀ ਮਾਫ ਕਰਨਾ, ਮੈਂ ਡੰਗਰੀ ਹੈ, ਕੋਈ ਬੜਾ ਹੁਸ਼ਿਆਰ ਨਹੀਂ ਹਨਾ, ਮਾਫ ਕਰਿਆ ਉਹਦਾ ਬੱਚਾ ਜਾਣ ਕੇ ਜੇ ਗਲਤੀ ਕਰ। ਫਤਿਹ ਬੁਲਾ ਲਓ ਗੱਜ ਵੱਜ ਕੇ, ਚਾਰ ਨਿਕਲ ਫਿਰਦਾ ਆਸੂ ਬੋਲੇ ਸੋ ਪੰਥ ਕੀ ਕੌਣ ਕਰੇਗਾ ਮੋਦੀ ਬੁੱਚੜ।
ਵਾਹਿਗੁਰੂ। ਬੋਲੋ ਜੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹਰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਬੇਨਤੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਏ ਸਹਾਇ। ਅਰਜਨ ਹਰ ਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ, ਬੋਲੋ ਜੀ। ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਨ ਸਤਿਗੁਰੂ, ਨਿਓਟਿਆਂ ਦੀ ਓਟ, ਨੇ ਆਸਰਿਆਂ ਦੇ ਆਸਰੇ, ਹੇ ਸੱਚੇ ਪਿਤਾ ਵਾਹਿਗੁਰੂ, ਹੇ ਹਾਜ਼ਰ ਨਾਜ਼ਰ ਸਤਿਗੁਰੂ ਸ਼ਹਿਨਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ, ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਅਪਾਰ ਕਿਰਪਾ ਦੇ ਸਦਕਾ ਸੱਚੇ ਪਾਤਸ਼ਾਹ ਜੋ ਇਸ ਵਕਤ ਮੋਰਚੇ ਤੇ ਭਾਈ ਸਾਹਿਬ ਭਾਈ ਸੰਦੀਪ ਸਿੱਧੂ ਉਰਫ ਦੀਪ ਸਿੱਧੂ ਕੌਮੀ ਯੋਧਾ, ਜਿਨ੍ਹਾਂ ਦੀ ਬਰਸੀ ਦਾ ਸਮਾਗਮ ਹੈ ਅੱਜ ਦਿਨ, ਸੱਚੇ ਪਾਤਸ਼ਾਹ ਜੀਓ ਅਰਦਾਸ ਬੇਨਤੀ ਜੋਧਰੀ ਆਪ ਜੀ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਜੀਓ, ਜਿਵੇਂ ਕਿ ਸੱਚੇ ਪਾਤਸ਼ਾਹ ਦੀਪ ਸਿੱਧੂ ਨੇ ਕੌਮ ਦੀ, ਪੰਥ ਦੀ, ਨੌਜਵਾਨਾਂ ਦੀ, ਕਿਸਾਨੀ ਅਤੇ ਪੂਰੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਸੰਘਰਸ਼ ਵਿੱਢਿਆ ਸੱਚੇ ਪਾਤਸ਼ਾਹ ਜੀਓ, ਉਸੇ ਤਰ੍ਹਾਂ ਨਾਲ ਭਾਈ ਦੀਪ ਸਿੰਘ ਸਿੱਧੂ ਦੇ ਚੱਲਦੇ ਹੋਏ ਰਾਹਾਂ ਤੇ ਸੱਚੇ ਪਾਤਸ਼ਾਹ ਜੋ ਨੌਜਵਾਨਾਂ ਨੂੰ ਚੱਲਣ ਦੀ ਪ੍ਰੇਰਨਾ, ਏਕਤਾ, ਬਲ, ਉਦਮ, ਬੁੱਧੀ, ਜੋਸ਼, ਹੋਸ਼ ਅਤੇ ਜਜ਼ਬਾ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀਓ। ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਦੇ ਮਹਾਂਵਾਕਾਂ ਅਨੁਸਾਰ ਅੰਗ ਸੰਗ ਰਹਿ ਕਰਕੇ ਸਹਾਇਤਾ ਕਰਨੀ, ਪ੍ਰਤਿਪਾਲਨਾ ਕਰਨੀ ਸੱਚੇ ਪਾਤਸ਼ਾਹ ਜੀਓ। ਆਪ ਆਪਣੇ ਨਿਸ਼ਾਨਾਂ ਦੀ ਅਗਵਾਈ ਆਪ ਹੀ ਕਰਨੀ ਸੱਚੇ ਪਾਤਸ਼ਾਹ, ਨੌਜਵਾਨਾਂ ਦੀ ਆਪ ਵਿੱਚ ਵਰਤ ਕੇ ਸਹਾਇਤਾ ਕਰਨੀ, ਹਰ ਮੈਦਾਨ ਹਰ ਮੋਰਚਾ ਫਤਿਹ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ, ਜਜ਼ਬਾ ਬਖਸ਼ਿਸ਼ ਕਰਨਾ ਜੀ। ਅੰਮ੍ਰਿਤ ਵੇਲੇ ਦੇ ਜਗ ਨੇ ਨਿਤਨੇਮ ਗੁਰਬਾਣੀ ਦੇ ਦਾਤਾ ਬਖਸ਼ਿਸ਼ ਕਰਨੀ ਹੈ ਜੀ। ਨੌਜਵਾਨਾਂ ਨੂੰ ਅਨੰਦਪੁਰ ਘਰੇ ਵਾਪਸੀ ਕਰਨ ਦੀ, ਕੇਸ ਤਾਰੇ ਰੱਖਣ ਦੀ, ਦਮਾਲੇ ਸਜਾਉਣ ਦੀ ਸੱਚੇ ਪਾਤਸ਼ਾਹ ਜੋ ਪ੍ਰੇਰਨਾ ਬਖਸ਼ਿਸ਼ ਕਰਨੀ, ਆਪ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣਾ। ਸੰਘਰਸ਼ ਲੜਨ ਵਾਲੇ ਯੋਧਿਆਂ, ਵੀਰਾਂ, ਸੂਰਮਿਆਂ ਦੇ ਸਿਰ ਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀਓ। ਕਰੋ ਕਿਰਪਾ ਮਹਾਰਾਜ ਜੀਓ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ ਸੀਸ, ਸੋ ਹਮਰੀ ਰੱਖਿਆ ਕਰੈ ਗੁਰੂ ਕਲਗੀ ਧਰ ਜਗਦੀਸ਼। ਸਹੀ ਗੁਰਮੁਖ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੋ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੈ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ।
ਦੋਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਤੋਂ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਖੁਆਰ ਹੋਏ ਸਭ ਮਰਹਿਗੇ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਖੁਆਰ ਹੋਏ ਸਭ ਮਿਲਹਿਗੇ। ਬੋਲੇ ਸੋ ਨਿਹਾਲ।